ਜਪ ਕੀ ਹੈ, ਜਾਪ ਕੀ ਹੈ, ਗਿਆਨ ਕੀ ਹੈ, ਧਿਆਨ ਕੀ ਹੈ, ਜੁੜਨਾ ਕੀ ਹੈ, ਮਿਲਣਾ ਕੀ ਹੈ। ਪੜ੍ਹਨਾ ਹੋਰ ਗੱਲ ਹੈ, ਸੁਣਨਾ ਹੋਰ ਗੱਲ ਹੈ। ਤਤਸਾਰ 'ਚ ਜਾਣਾ ਪਏਗਾ, ਆਪਣੇ ਆਪ ਨੂੰ ਸਮਝਾਉਣਾ ਪਏਗਾ। ਜੇ ਸੁਣ ਲਿਆ, ਨਹੀਂ ਗੱਲ ਬਣਨੀ। ਸੋ ਪਿਤਾ ਨੇ ਆਵਾਜ਼ ਮਾਰੀ, ਪਾਣੀ ਦਾ ਗਲਾਸ ਦੇ ਜਾਓ। ਨਹੀਂ, ਸੁਣਨ ਨਾਲ ਗੱਲ ਨਹੀਂ ਬਣਨੀ, ਸਮਝਣਾ ਪਏਗਾ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਪਾਣੀ ਪਾਣੀ ਕਰਿਆ, ਨਹੀਂ ਪਿਆਸ ਬੁਝਣੀ। ਰੋਟੀ ਰੋਟੀ ਕਰਿਆ, ਨਹੀਂ, ਗਲੇ ਦੇ ਨੀਚੋਂ ਲੰਘਾਣੀ ਪਏਗੀ। ਦੋ ਦੋ ਚੀਜ਼ਾਂ ਹਨ। ਅੱਛਾ, ਸਵਰਗ ਹੈ, ਨਰਕ ਹੈ। ਸੋ ਸਵਰਗ ਕੀ ਹੈ? ਸਵਰਗ ਹੈ ਸੁੱਖ। ਨਰਕ ਕੀ ਹੈ? ਦੁੱਖ ਹੈ। ਸੋ ਇਹ ਪਾਪ ਪੁੰਨ ਦੀ ਕਹਾਵਤ ਜੋ ਹੈ, ਜੇ ਤੂੰ ਪਾਪ ਪੁੰਨ ਵਿੱਚ ਹੈ, ਨਹੀਂ, ਚੌਥੇ ਪਦ 'ਚ ਨਹੀਂ ਗਿਆ। 40,000 ਬੰਦੇ ਤੇ ਖੋਜ ਕੀਤੀ, ਨਹੀਂ ਕੋਈ ਗੁਰਮੁਖ ਨਿਕਲਿਆ। ਕੋਈ ਗੁਰਮਤਿ ਦੀ ਵਿਚਾਰ ਕਰਦਾ ਹੈ? ਨਹੀਂ, ਇੱਕ ਵੀ ਨਹੀਂ ਗੁਰਮੁਖ ਮਿਲਿਆ। ਕਰੋੜਾਂ ਚੋਂ ਹੈ ਜੋ ਪਹੁੰਚਿਆ ਹੋਇਆ ਹੈ। ਇਹ ਸਕੂਲ ਨੂੰ ਛੱਡਣਾ ਸੀ, ਬੱਸ ਨੂੰ ਛੱਡਣਾ ਸੀ, ਜਹਾਜ਼ ਨੂੰ ਛੱਡਣਾ ਸੀ, ਰੇਲ ਗਾਡੀ, ਕਾਰ ਨੂੰ ਛੱਡਣਾ ਸੀ, ਸਮੁੰਦਰ ਨੂੰ ਪਾਰ ਕਰਕੇ ਛੱਡਣਾ ਸੀ ਕਿਸ਼ਤੀ ਨੂੰ। ਨਹੀਂ, ਪਿਆਰ ਕਰਕੇ ਬਹਿ ਗਏ। ਕਹਿੰਦੇ ਬੁਰਾਈ, ਅਛਾਈ। ਨਹੀਂ, ਬੁਰਾਈ ਛੋਟੀ ਹੈ, ਜੇ ਇਹ ਕਿਸ਼ਤੀ ਨੂੰ ਛੋਟਾ ਸੇਕ ਹੈ, ਡੁੱਬ ਜਾਣੀ ਹੈ, ਪਾਣੀ ਆ ਜਾਣਾ ਹੈ, ਭਰ ਜਾਣਾ ਹੈ। ਸੋ ਇਹ ਨਿੱਕਾ ਜਿਹਾ ਜੀਵ ਨਾ ਸਮਝ, ਜਿੰਨਾ ਸੂਖਮ ਹੈ, ਓਨਾ ਉਹਦੇ 'ਚ ਤਾਕਤ ਜ਼ਿਆਦੀ ਹੈ। ਸਤਿ ਸ੍ਰੀ ਅਕਾਲ। ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਆਪਣੇ ਖੇਤ 'ਚ ਆਪਣੇ ਹੀ ਪਸ਼ੂ ਵੜਿਆ ਹੈ, ਕਿਹਨੂੰ ਲਾਂਭਾ ਦਈਏ?
ਇਹ ਦਿਨ ਰਾਤ ਜੋ ਦੋ ਦੋ ਦਿਸਦੇ ਹਨ, ਇੱਕ ਇੱਕ ਹੈ। ਇਹ ਨਰ ਮਾਦਾ ਇਸਤਰੀ ਮਰਦ ਨਹੀਂ, ਮਨੁੱਖ ਜਾਤ ਹੈ। ਸਾਰਿਆਂ ਦਾ ਧਰਮ ਇੱਕ ਹੈ। ਏਕੋ ਹੈ ਭਾਈ, ਏਕੋ ਹੈ। ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚ ਵਿਆਖਿਆ ਇੱਕ ਦੀ ਹੈ। ਇੱਕ ਨਾਲ ਜਪ ਕਰਨਾ ਪਏਗਾ, ਇੱਕ ਦਾ ਜਾਪ ਕਰਨਾ ਪਏਗਾ, ਇੱਕ ਦਾ ਗਿਆਨ ਲੈਣਾ ਪਏਗਾ, ਇੱਕ ਦਾ ਧਿਆਨ ਕਰਨਾ ਪਏਗਾ। ਸੋ ਇੱਕ ਨਾਲ ਜੁੜਨਾ ਪਏਗਾ। ਜੁੜੇ ਦਾ ਨਾਮ ਹੈ ਜੋਗੀ। ਅੱਛਾ, ਜਪ ਕੀ ਹੈ? ਜਪ ਹੈ ਉਹਦਾ ਹੁਕਮ। ਜਾਪ ਕੀ ਹੈ? ਉਹਦੀ ਸਮਝ। ਅਸੀਂ ਪਾਠੀ ਬਹੁਤ ਪਾਠ ਕਰ ਲਏ। ਨਹੀਂ, ਪਾਠ ਕਰਨ ਨਾਲ ਗੱਲ ਨਹੀਂ ਬਣਨੀ। ਰਾਮ ਰਾਮ ਕਰਿਆ, ਵਾਹਿਗੁਰੂ ਵਾਹਿਗੁਰੂ ਕਰਿਆ, ਨਹੀਂ, ਸਮਝਣਾ ਸੀ। ਸੋ ਇੱਕ ਵਾਰੀ ਗੱਲ ਇੱਕ ਵਾਰੀ ਸਮਝਣੀ ਹੈ। ਅੱਛਾ, ਵਾਰ-ਵਾਰ ਕਰੀ ਜਾਓ ਪੰਜ ਬਾਣੀਆਂ ਦਾ ਪਾਠ, ਨਹੀਂ। ਅਸੀਂ ਇੱਕ ਕਲਾਸ 'ਚ ਬੈਠੇ ਹਾਂ, ਪਹਿਲੋਂ ਨੌਕਰੀ ਚਾਹੁੰਦੇ ਹਾਂ, ਫਿਰ ਪੜ੍ਹਾਂਗੇ, ਨਹੀਂ, ਇਹ ਸਿਆਣਪ ਵੀ ਨਹੀਂ ਚੱਲਣੀ। ਠੀਕ ਹੈ, ਪਖੰਡ ਪਹਿਲੋਂ ਠੀਕ ਹੈ, ਕੋਈ ਪਖੰਡ ਚੱਲੇਗਾ। ਸਮਾਧੀਆਂ ਲਾਓ, ਮਾਲਾ ਫੇਰੋ, ਅੱਖਾਂ ਮੀਟੋ, ਨਹੀਂ, ਅੱਖਾਂ ਤਾਂ ਪਹਿਲੋਂ ਹੀ ਮੀਟੀਆਂ ਹੋਈਆਂ ਹਨ। ਸੋ ਅੰਦਰ ਇੱਕ ਸੈਕਿੰਡ 'ਚ 9 ਲੱਖ ਸੈੱਲ ਬਣਦੇ ਹਨ, ਤਾਕਤ ਉੱਠਦੀ ਹੈ ਅੰਦਰੋਂ। ਅੱਛਾ, ਨਿੱਕੇ ਨਿੱਕੇ ਜੀਵ ਸਰੀਰ ਨੂੰ ਚਲਾ ਰਹੇ ਹਨ, ਕਿਉਂਕਿ ਦਾਸ ਨੇ USA ਦੀ ਵਿੱਦਿਆ ਲਈ ਹੈ। ਇਹ ਜੋ ਮੈਂ ਖੜ੍ਹਾ ਹਾਂ, ਇਹ ਵੀ ਸੈੱਲ ਹਨ ਸਰੀਰ ਨੂੰ ਖੜ੍ਹਾ ਰੱਖਣ ਵਾਲੇ। 99 ਪੁਆਇੰਟ ਸਾਰਾ ਮਨ 'ਚ ਖਜ਼ਾਨੇ ਹਨ, ਆਤਮਾ 'ਚ ਖਜ਼ਾਨੇ ਹਨ। ਸੂਖਮ ਚੀਜ਼ ਜਿੰਨੀ ਹੈ, ਉਤਨੀ ਪਾਵਰਫੁਲ ਹੈ। ਸੋ ਅਸੀਂ ਅਣੂ ਬਣਾਏ, ਪਰਮਾਣੂ ਬੰਬ ਬਣਾਏ, ਵਿਗਿਆਨ ਨੇ, ਸਾਇੰਸ ਨੇ ਬਾਹਰ ਤਰੱਕੀ ਕੀਤੀ, ਬਾਹਰ ਵੱਡਾ ਕਰਤਾ। ਅੱਛਾ, ਸਾਰਾ ਪਵਨ ਗੁਰੂ ਹੈ। ਅੱਛਾ, 10 ਲੱਖ ਪਾ ਦਿਓ ਜੀ, ਪਾਤਾ ਜੀ, ਮੋਬਾਈਲ 'ਚ ਪਾਤਾ, ਹਵਾ 'ਚ ਆ ਗਈ ਮਾਇਆ। ਹਵਾ 'ਚ ਹੀ ਤਾਕਤ ਹੈ। ਜਦੋਂ ਖੁਸ਼ੀ ਦੀ ਖਬਰ ਮਿਲਦੀ ਹੈ, ਸਰੀਰ ਨੱਚ ਉੱਠਦਾ ਹੈ, ਅੰਦਰੋਂ ਕੈਮੀਕਲ ਉੱਠਦਾ ਹੈ, ਅਫੀਮ ਵਰਗੀ ਅਮਲ ਉੱਠਦਾ ਹੈ। ਇਹੀ ਤਾਕਤ ਹੈ। ਨਿਤ ਨਵਾਂ ਹੈ ਪਰਮੇਸ਼ਰ, ਸੱਚ ਪਰਮੇਸ਼ਰ ਨਿਤ ਨਵਾਂ, ਇਹੀ ਪਰਮੇਸ਼ਰ ਕੋਲ ਤਾਕਤ ਹੈ। ਉਹ ਗੂਠੇ ਵਰਗਾ ਗੂਠਾ ਨਹੀਂ ਬਣਾ ਰਿਹਾ।
ਉਹ ਚਿਹਰੇ ਵਰਗਾ ਚਿਹਰਾ ਨਹੀਂ ਬਣਾ ਰਿਹਾ, ਦਾਣੇ ਵਰਗਾ ਦਾਣਾ ਨਹੀਂ ਬਣਾ ਰਿਹਾ। ਭਗਤੀ ਕੀ ਹੈ? ਤੂੰ ਉੱਚਾ ਹੈ, ਲੰਮਾ ਹੈ, ਮਧਰਾ ਹੈ, ਕਾਲਾ ਹੈ, ਜਿਵੇਂ ਦਾ ਹੈ, ਸਭ ਤੋਂ ਲੱਕੀ ਹੈ, ਗੁੱਡ ਹੈ। ਆਪਣੇ ਆਪ ਨੂੰ ਪਿਆਰ ਕਰਨਾ, ਇਹੀ ਭਗਤੀ ਹੈ। ਸੋ ਭਗਤੀ ਦੇ ਦੋ ਦੋ ਚੀਜ਼ਾਂ ਹਨ। ਅੱਛਾ, ਦੋ ਦੋ ਦੱਸੋ। ਡਰ ਔਰ ਪ੍ਰੇਮ। ਅੱਛਾ, ਕੋਈ ਗੱਲ ਪੁੱਛਣੀ, ਕਿਹਨੂੰ ਪੁੱਛੀਏ? ਆਕਾਸ਼ ਤੇ ਸਤੀਆ ਤੋਂ ਖੜਾ ਹੈ। ਇਹ ਡਰ ਔਰ ਪ੍ਰੇਮ ਨਾਲ ਖੜਾ ਹੈ, ਆਪਣੀ ਡਿਊਟੀ ਦੇ ਰਿਹਾ ਹੈ, ਧਰਮ 'ਚ ਹੈ, ਆਪਣਾ ਫਰਜ਼ ਸਮਝ ਰਿਹਾ ਹੈ। ਸੂਰਜ ਚੰਦਰਮਾ ਜੋ ਦੀਵੇ ਹਨ, ਇਹ ਵੀ ਆਪਣੀ ਡਿਊਟੀ ਦੇ ਰਹੇ ਹਨ, ਧਰਮ 'ਚ ਖੜੇ ਹਨ। ਧਰਤੀ ਵੀ ਧਰਮ 'ਚ ਖੜੀ ਹੈ, ਅਸਮਾਨ 'ਚ ਲਟਕੀ ਹੋਈ ਹੈ, ਦਿਨ ਰਾਤ ਬਣ ਰਹੇ ਹਨ। ਪਰਮੇਸ਼ਰ ਨੇ ਇੱਕੋ ਵਾਰੀ ਮਾਲ ਧਰਤੀ 'ਚ ਪਾਇਆ ਹੈ। ਜਿਉਂ ਜਿਉਂ ਅਕਲ, ਸੂਝ-ਬੂਝ ਅਕਲ ਆਏਗੀ, ਤਿਉਂ ਤਿਉਂ ਸਮਝਾਂਗੇ। ਅੱਛਾ, ਇਹ ਸਦਨਾ ਜੀ ਕਹਿੰਦੇ, ਮੈਂ ਨਹੀਂ ਕਰ ਰਿਹਾ ਕਸਾਈਪੁਣਾ, ਮੇਰੇ ਤੋਂ ਕਰਾ ਰਿਹਾ ਹੈ। ਰਜੋ ਤਮੋ ਸਤੋ, ਇਹ ਚੌਥੇ ਪਦ ਦਾ ਗਿਆਨ ਹੈ, ਵਿਰਲਾ ਸਮਝੇਗਾ ਕਰੋੜਾਂ ਚੋਂ। ਅੱਛਾ, ਤੂੰ ਕੀ ਕਰ, ਮਾਇਆ ਕਮਾ। ਤੇਰੇ ਕੋਲ ਕਿੰਨੇ ਨੇ ਜੀ? 1000। ਤੇਰੇ ਕੋਲ ਜੀ 2000। ਮੇਰੇ ਕੋਲ ਜੀ 3000। ਤੇਰੇ ਕੋਲ 6000। ਅੱਛਾ, ਵੱਡੇ ਬਿਜ਼ਨਸਮੈਨ ਬਣਨਾ ਚਾਹੁੰਦੇ ਹਨ। ਨਹੀਂ, ਘਾਲ ਕਮਾਈ ਕਰਨੀ ਪਏਗੀ, ਆਪਣੇ ਆਪ ਨੂੰ ਸਮਝਣਾ ਪਏਗਾ। ਗਰੀਬੀ 'ਚ ਪੈਦਾ ਹੋਣਾ ਇਹ ਪਰਮੇਸ਼ਰ ਦੀ ਖੇਡ ਹੈ। ਗਰੀਬ ਹੋ ਹੋ ਕੇ ਮਰਨਾ ਇਹ ਸਾਡੀ ਗਲਤੀ ਹੋ ਸਕਦੀ ਹੈ। ਤਰ ਤਰ ਮਰਨਾ, ਸਹਿ ਸਹਿ ਮਰਨਾ, ਚਿੰਤਾ ਨਾਲ ਮਰਨਾ, ਇਹ ਤਾਕਤਵਰ ਦਿਲ, ਉਹਦਾ ਦਿਲਾਂ ਦੀ ਹਾਕ ਦਿਲ ਸਮਝਣਗੇ। ਅੱਛਾ, ਸਾਨੂੰ ਕੀ ਹੈ, ਮੀਟਰ ਲਾ ਕੇ ਵੇਖੋ, ਸਾਨੂੰ ਪਾਪਾਂ ਦਾ ਬੁਖਾਰ ਹੈ, ਤਾਪ ਹੈ। ਅੱਛਾ, ਮੀਟਰ ਲਾ ਕੇ ਦੇਖੋ, ਦੂਜਿਆਂ ਦੇ ਦੁੱਖ ਤੋਂ ਅਸੀਂ ਦੁਖੀ ਹੋਈਏ, ਠੀਕ ਹੈ, ਦੂਜਿਆਂ ਦੇ ਸੁੱਖ ਤੋਂ ਅਸੀਂ ਦੁਖੀ ਹੁੰਦੇ ਹਾਂ। ਅੱਛਾ, ਨਹੀਂ ਪਿਆਰੇ, ਆਪੋ ਆਪਣਾ ਇਹ ਵਿਗੜੇ ਹੋਏ ਹਾਥੀ ਨੂੰ, ਬਾਂਦਰ ਦੀ ਨਿਆਈ ਨੂੰ, ਇਹ ਮਨ ਘਰੇ ਨਹੀਂ ਰਹਿੰਦਾ। ਅੱਛਾ, ਹਮੇਸ਼ਾ ਅਵਾਰਾ ਰਹਿੰਦਾ ਹੈ। ਇੱਕ ਆਜ਼ਾਦੀ ਸਭ ਨੂੰ ਪਰਮੇਸ਼ਰ ਨੇ ਬਖਸ਼ੀ ਹੈ। ਜਿਵੇਂ ਤੂੰ ਜੀਣਾ ਹੈ, ਜਿਹੜਾ ਕਰਮ ਕਰਨਾ ਹੈ, ਉਹਦੇ 'ਚ ਹੀ ਵਰਦਾਨ ਹੈ, ਉਹਦੇ 'ਚ ਹੀ ਸੁੱਖ ਹੈ। ਜਿਹੜਾ ਕੰਮ ਕਰਨਾ ਹੈ, ਉਹਦੇ 'ਚ ਹੀ ਦੁੱਖ ਹੈ। ਜੇ ਹੱਥ 'ਚ ਬੈਟਰੀ, ਖੂਹ 'ਚ ਡਿੱਗਣਾ, ਕਿਹਦੀ ਗਲਤੀ ਹੈ?
ਇਹ ਪਾਪ ਪੁੰਨ ਦੀ ਗੱਲ ਛੱਡ ਕੇ ਤੂੰ ਜੀ, ਜੀਆਂ ਦਾ ਆਹਾਰ ਜੀ ਹੈ। ਅੱਛਾ, ਇਹ ਸਮੁੰਦਰ, ਪਾਣੀ ਦੀ ਬੂੰਦ ਇੱਕ ਸਮੁੰਦਰ ਦੇ ਰੂਪ ਸੀ, ਸਮੁੰਦਰ 'ਚ ਮਿਲ ਕੇ ਸਮੁੰਦਰ ਦਾ ਰੂਪ ਹੋ ਜਾਏਗੀ। ਇਹ ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚੇ ਹੀ ਖੁਰ ਗਈ। ਠੀਕ ਹੈ, ਬੰਦਾ ਆਈ ਤੇ ਆ ਜਾਏ, ਬਹੁਤ ਕੁਛ ਕਰ ਸਕਦਾ ਹੈ। ਅਸੀਂ ਬੰਦੇ ਨਹੀਂ ਬਣੇ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਜਿੱਥੇ ਲਿੱਦ ਹੈ, ਉੱਥੇ ਘੋੜੇ ਹਨ। ਅੱਛਾ, ਜਿੱਥੇ ਬੱਚੇ ਹਨ, ਉੱਥੇ ਬੱਚਿਆਂ ਦਾ ਮਾਤਾ ਪਿਤਾ ਹੈ, ਘਰ ਹੈ। ਜਿੱਥੇ ਧੂੰਆਂ ਹੈ, ਉੱਥੇ ਅੱਗ ਹੈ। ਦੇਖੋ, ਇਹ ਲੱਕੜ 'ਚ ਅੱਗ ਛੁਪੀ ਹੋਈ ਹੈ, ਦੁੱਧ 'ਚ ਘਿਓ ਛੁਪਿਆ ਹੋਇਆ ਹੈ। ਪਾਣੀ ਸਾਰਿਆਂ ਦਾ ਪਿਤਾ ਹੈ, ਸਾਰਿਆਂ ਨੂੰ ਹਰਾ ਭਰਾ ਕਰ ਰਿਹਾ ਹੈ। ਪਵਨ ਗੁਰੂ ਹੈ, ਹਵਾ 'ਚ ਬਹੁਤ ਤਾਕਤ ਹੈ। ਇੱਕ ਜੜ ਲਾਈ, 40 ਫਲ ਲੱਗ ਰਹੇ ਹਨ ਪਿਉਂਦ ਕਰਕੇ। ਸਾਰੀ ਹਵਾ 'ਚ ਸ਼ਕਤੀ ਹੈ। ਕੋਈ ਚੜ੍ਹਦੀ ਕਲਾ ਦੀ ਖਬਰ ਆਉਂਦੀ ਹੈ, ਸਰੀਰ ਨੱਚ ਉੱਠਦਾ ਹੈ। ਕੋਈ ਢਹਿੰਦੀ ਕਲਾ ਦੀ ਖਬਰ ਆਈ, ਨੁਕਸਾਨ ਹੋਇਆ, ਐਕਸੀਡੈਂਟ ਹੋਇਆ, ਸਰੀਰ ਬੇਜਾਨਾ ਹੋ ਜਾਏਗਾ। ਸਾਰੀ ਸ਼ਬਦਾਂ 'ਚ ਤਾਕਤ ਹੈ। ਸ਼ਬਦ ਹੀ ਗੁਰੂ ਹੈ। ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਇਹ ਨਸਾਰੂ ਬੀਜ ਬੀਜਿਆ ਨਹੀਂ, ਚੰਗਾ ਫਲ ਨਹੀਂ ਲੱਗਣਾ। ਬੱਚੇ ਸਾਡੇ ਅਸਲੀ ਧਨ ਸੀ। ਬੱਚਿਆਂ ਨਾਲ ਬੱਚੇ ਬਣ ਕੇ ਅਸੀਂ ਜੀਣਾ ਸੀ। ਅੱਛਾ, ਇਹ ਜੇ ਗਲਾਸ ਮੈਲਾ ਹੈ, ਉਹਦੇ 'ਚ ਦੁੱਧ ਪਾ ਦਈਏ, ਨਹੀਂ, ਨਾਲ ਖੁਸ਼ਬੂ ਆ ਜਾਣੀ ਹੈ। ਅਸੀਂ ਕਹਿੰਦੇ ਹਾਂ ਸਾਡੇ ਬੱਚੇ ਠੀਕ ਹੋਣ। ਨਹੀਂ, ਉਹਨਾਂ ਨੂੰ ਬੁੱਢਿਆਂ ਵਾਲੀ ਸਿੱਖਿਆ ਨਾ ਦੇ, ਬਜ਼ੁਰਗਾਂ ਵਾਲੀ ਨਹੀਂ। ਤੂੰ ਆਪਣੇ ਆਪ, ਜਦੋਂ ਮਾਤਾ ਪਿਤਾ ਠੀਕ ਹੋਣਗੇ, ਬੱਚੇ ਇੱਕ ਇੱਕ ਕਦਮ ਸਿੱਖਿਆ ਲੈ ਰਹੇ ਹਨ। ਜਦੋਂ ਭਾਂਡਾ ਸਾਫ਼ ਹੈ, ਉਹ ਸਾਡਾ ਇਹ ਸਰੀਰ ਵੀ ਐਦਾਂ ਹੈ, ਦੋ ਦੋ ਹਨ। ਪਰਮੇਸ਼ਰ ਦਾ ਵੀ ਦੂਸਰਾ ਰੂਪ ਹੈ, ਦੂਜਾ ਰੱਬ ਹੈ। ਹਾਂ, ਦੂਸਰਾ ਰੱਬ ਉਹਦੀ ਮਾਇਆ ਹੈ, ਜੋ ਅੱਖਾਂ ਨਾਲ ਵੇਖ ਰਹੇ ਹਾਂ। ਇਹ ਸਾਰੀ ਉਹਦੀ ਮਾਇਆ ਹੈ, ਜੋ ਸਾਰੇ 84, 85, 86 ਲੱਖ ਜੂਨ ਨੂੰ ਬਣਾ ਰਹੀ ਹੈ। ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਦਾਸ ਦੀ ਖੋਜ ਹੈ, ਆਪੇ ਪ੍ਰਗਟ ਹੋਏਗੀ। ਤੂੰ ਕੀ ਕਰ, ਤੂੰ ਵੇਖ ਤਮਾਸ਼ਾ। ਇਹ ਪਾਣੀ ਦੀ ਬੂੰਦ, ਇਹ ਲੱਕੜੀ ਕੀ ਕਾਠੀ, ਇਹ ਲੱਕੜੀ ਦਾ ਖਿਡੌਣਾ ਨੱਚ ਰਿਹਾ ਹੈ। ਵਿੱਚੋਂ ਵੱਡਾ ਆਇਆ ਹੋਇਆ ਹੈ। ਇੱਕ ਕਾਰ ਹੈ, ਇੱਕ ਡਰਾਈਵਰ ਹੈ, ਦੋ ਚੀਜ਼ਾਂ ਹਨ।
ਬਾਪੂ ਤੇ ਘਰ ਹੀ ਹੈ, ਬਾਪੂ ਹੁਣ ਉੱਠਦਾ ਨਹੀਂ। ਨਹੀਂ, ਉਹਨੂੰ ਗੱਡੀ ਨੂੰ ਚਲਾਉਣ ਵਾਲਾ ਡਰਾਈਵਰ ਨਹੀਂ ਵਿੱਚ। ਵੱਡੀ ਜੋਤ ਆਈ ਸੀ, ਉਹ ਚਲੀ ਗਈ, ਹੁਣ ਲਾਸ਼ ਹੋ ਗਈ, ਮ੍ਰਿਤਕ ਹੋ ਗਿਆ। ਸੋ ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਥੜਾ ਸਾਹਿਬ ਸਮਾਣਾ ਮੰਡੀ ਤੋਂ ਜਦੋਂ ਉਦੋਂ ਦਿੱਲੀ ਨੂੰ ਗਏ ਹਨ ਸ਼ਹੀਦੀ ਵਾਸਤੇ, ਉਦੋਂ ਇੱਥੇ ਗੁਰੂ ਘਰ ਗੜ੍ਹੀ ਸਾਹਿਬ ਆਏ। ਸੋ ਅੱਜ ਆਗਮਨ ਹੈ, ਆਗਮਨ ਦਿਵਸ ਦਿਨ ਸਾਰੀਆਂ ਸੰਗਤਾਂ ਇਹ ਨਿਹੰਗ ਸਿੰਘ ਆਪਣਾ ਕੌਤਕ ਵਿਖਾਣਗੇ, ਨਗਰ ਕੀਰਤਨ ਹੋਏਗਾ। ਠੀਕ ਹੈ, ਸਾਰਾ ਖੇਲ ਉਹਦਾ ਹੀ ਹੈ। ਇਹ ਸਾਨੂੰ ਪਹਿਲੋਂ ਅਸੀਂ ਖਿਡੌਣੇ ਨਾਲ ਖੇਡਣ ਲੱਗ ਪਏ, ਵੱਡੇ ਹੋ ਕੇ ਅਸਲੀ ਚੀਜ਼ਾਂ ਨਾਲ ਖੇਡਣ ਲੱਗ ਪਏ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਜਦੋਂ ਇਹ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਂਗੇ। ਸਾਨੂੰ ਪਾਪਾਂ ਦਾ ਬੁਖਾਰ ਹੈ। ਅੱਛਾ, ਤਾਂ ਹੀ ਸਵਾਦ ਸਾਡੀ ਜੀਭ ਦਾ ਰਸ ਨਹੀਂ। ਅੱਛਾ, ਅਸੀਂ ਨਾ ਦੂਸਰਿਆਂ ਦੇ ਸੁੱਖਾਂ ਤੋਂ ਦੁਖੀ ਹੁੰਦੇ ਹਾਂ। ਆਪਣੇ ਆਪ ਨੂੰ ਸੰਭਾਲਣਾ ਪਏਗਾ ਜੀ। ਤੂੰ ਅਪਡੇਟ ਹੋ ਜਾ, ਹੈਂਗ ਹੋਇਆ ਹੈ ਤੇਰਾ ਮਨ। ਨਹੀਂ, ਜੋ ਤੂੰ ਕਾਰਜ ਕਰਨੇ ਹਨ, ਉਹ ਲਿਖ ਲੈ। ਇਹਨੂੰ ਰਿਲੈਕਸ ਰਹਿਣ ਦੇ, ਇਹਨੂੰ ਸ਼ਾਂਤੀ 'ਚ ਰਹਿਣ ਦੇ। ਸਬਰ ਸੰਤੋਖ 'ਚ ਆਉਣਾ ਪਏਗਾ, ਸਹਿਜ 'ਚ ਆਉਣਾ ਪਏਗਾ, ਰਹਾਉ 'ਚ ਆਉਣਾ ਪਏਗਾ। ਫਿਰ ਤੂੰ ਜੀਵਨ ਬਾਜੀ ਜਿੱਤ ਜਾਏਗਾ ਜੀ। ਇੱਕ ਇੱਕ ਪੌੜੀ ਚੜ੍ਹਨਾ ਪਏਗਾ। ਇਹ ਆਨੰਦ ਸਾਹਿਬ ਦੀਆਂ 40 ਪੌੜੀਆਂ ਸੱਚਖੰਡ ਨੂੰ ਜਾਂਦੀਆਂ ਹਨ। ਨਰਕ ਸਵਰਗ ਤੋਂ ਉੱਪਰ ਹੈ ਗੁਰਮੁਖ ਸਿੱਖ। ਨਾ ਸਾਡੇ ਕੋਲ ਸਿੱਖੀ ਹੈ, ਨਾ ਅਸੀਂ ਸਿੱਖ ਹਾਂ। ਨਹੀਂ, ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਇਉਂ ਕਹੈ ਨਾਨਕ ਮਨ ਤੂੰ ਜੋ ਸਰੂਪ ਹੈ, ਆਪਣਾ ਮੂਲ ਪਛਾਣ। ਬਾਹਰੋਂ ਘਰ ਨੂੰ ਆ। ਬਾਹਰ ਨੇ ਅੰਦਰ ਨਾਲ ਜੁੜਨਾ ਹੈ, ਅੰਦਰ ਨੇ ਬਾਹਰ ਨਾਲ ਜੁੜ ਜਾਣਾ ਹੈ। ਅੰਦਰ ਹੀ ਅੰਦਾਸ ਦੀ ਖੋਜ ਹੈ, ਪਤਨੀ, ਬੱਚੇ, ਸਭ ਕੁਝ ਆ। ਗੂਗਲ ਹੈ ਨਾ, ਇਹ ਮਨ ਤੋਂ ਹੀ ਬਣਿਆ ਹੈ। ਸਾਰੇ ਸੰਸਾਰ 'ਚ ਕੀ ਹੋ ਰਿਹਾ, ਦੱਸ ਰਿਹਾ ਹੈ ਨਾ, ਇੱਦਾਂ ਹੀ ਹੈ। ਇਹ ਤੇ ਆਪਣਾ ਮਨ ਤਾਂ ਅਸਲੀ ਹੈ। ਇਹ ਤ੍ਰਿਕੁਟੀ, ਇਹ ਤੇ ਮਾਇਆ ਹੈ। ਜੇ ਤੈਨੂੰ ਮਾਇਆ ਚਾਹੀਦੀ ਹੈ, ਤ੍ਰਿਕੁਟੀ ਖੋਲ੍ਹ ਲੈ। ਸਾਰੇ ਅਸੀਂ ਗਾਹਕ ਹਾਂ। ਇਹ ਚੌਥੇ ਪਦ ਦਾ ਗਿਆਨ ਹੈ, ਕੁਛ ਨਾ ਕੁਛ ਖਰੀਦ ਰਹੇ ਹਾਂ ਜੀ। ਇਹ ਕਰੋਨਾ ਆਇਆ ਨਾ, ਕਿਹੜਾ ਭਾਈ ਹੈ, ਭੈਣ ਹੈ, ਕੌਣ ਸਾਡੀ ਪਤਨੀ ਹੈ, ਪਤਾ ਲੱਗ ਗਿਆ ਨਾ। ਪਰ ਅਸੀਂ ਢੀਠ ਮਿੱਟੀ ਦੇ ਹਾਂ। ਠੀਕ ਹੈ, ਸਾਰਾ ਖੇਲ ਉਹਦੇ ਹੀ ਚੱਲ ਰਿਹਾ ਹੈ। ਬਿਰਲੇ ਨੂੰ ਸਮਝ ਆਏਗੀ ਜੀ।
ਉਹ ਕਾਨੂੰਨ ਰੂਪ ਹੈ, ਸਿਸਟਮ ਰੂਪ ਹੈ, ਉਹ ਕੁਦਰਤ ਰੂਪ ਹੈ। ਕੁਦਰਤ ਨੂੰ ਸਮਝਣਾ ਪਏਗਾ, ਪ੍ਰਦੂਸ਼ਣ ਘਟਾਉਣਾ ਪਏਗਾ, ਰੁੱਖ ਲਾਉਣੇ ਪੈਣਗੇ, ਆਪਣੇ ਮਨ ਨੂੰ ਸਮਝਾਉਣਾ ਪਏਗਾ ਜੀ। ਇਹੀ ਭਗਤੀ ਹੈ, ਆਪਣੇ ਆਪ ਨੂੰ ਪ੍ਰੇਮ ਕਰਨਾ ਪਏਗਾ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਅਗਰ ਗੁਰੂ ਬਖਸ਼ਣ ਵਾਲਾ, ਬਖਸ਼ ਲੈਣਾ ਜੀ। 9417437746। ਸੋ ਨਕਲੀ ਜਹਾਜ਼ ਪੇਂਟਿੰਗ ਕਰਤਾ, ਵਿੱਚ ਜਹਾਜ਼ ਦੇ ਮੋਟਰਸਾਈਕਲ ਦਾ ਵੀ ਨਹੀਂ ਇੰਜਨ, ਨਹੀਂ ਉੱਡਣਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ 239 ਸਾਲ ਜੀ ਕੇ ਸਾਨੂੰ ਵੱਡਾ ਜਹਾਜ਼ ਰੂਪ ਦਿੱਤਾ ਹੈ। ਸ਼ਬਦ ਦਾ ਲੜ ਫੜਨਾ ਪਏਗਾ। ਸ਼ਬਦ ਹੀ ਗੁਰੂ ਹੈ। ਸ਼ਬਦਾਂ 'ਚ ਬਹੁਤ ਤਾਕਤ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 2030 'ਚ ਸੰਵਿਧਾਨ ਲਾਗੂ ਹੋਏਗਾ, ਕਾਨੂੰਨ ਲਾਗੂ ਹੋਏਗਾ। ਅੱਛਾ, ਇਹ ਕਲਯੁੱਗ ਕੀ ਹੈ? ਜੇ ਸਾਡੇ ਮਨ ਵੱਸ ਨਹੀਂ, ਕਲਯੁੱਗ ਹੈ। ਸਤਯੁੱਗ ਕੀ ਹੈ? ਜੇ ਸਾਡੇ ਮਨ ਵੱਸ ਹੈ, ਸਤਯੁੱਗ ਹੈ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਗੁਰੂ ਹੈ ਸੀ? ਹਾਂ, ਸਤਿਗੁਰ ਹੈ ਸੀ, ਪਰਮੇਸ਼ਰ ਸੀ ਉਹਨਾਂ ਦਾ ਗੁਰੂ, ਜੋ 84, 85, 86 ਲੱਖ ਨੂੰ ਵਿੱਚ ਬੈਠਾ ਹੈ। ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬਹਿੰਦਾ। ਆਪਣੇ ਆਪ ਨੂੰ ਸਮਝਣਾ ਪਏਗਾ, ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ, ਬਾਹਰੋਂ ਘਰ ਨੂੰ ਆਉਣਾ ਪਏਗਾ। ਇਹ ਸਰੀਰਾ ਮੇਰਿਆ, ਹਰ ਤੁਮ ਮੈਂ ਜੋਤ ਰੱਖੀ, ਤਾਂ ਤੂੰ ਜਗ ਮੈਂ ਆਇਆ। ਹਰ ਜੋਤ ਰੱਖੀ ਤੁਧ ਵਿੱਚ, ਤਾਂ ਤੂੰ ਜਗ ਮੈਂ ਆਇਆ। ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਗੁਰ ਪ੍ਰਸਾਦੀ ਬੂਝਿਆ, ਤਾਂ ਚਲਤ ਹੋਆ ਚਲਤ ਨਦਰੀ ਆਇਆ। ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਾਂ ਤੂੰ ਜਗ ਮੈਂ ਆਇਆ। ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਾਂ ਤੂੰ ਜਗ ਮੈਂ ਆਇਆ। ਕੀ ਲੈਣ ਆਇਆ ਸੀ? ਲਾਹਾ। ਅੱਛਾ, ਹੋਰ ਧੰਦਿਆਂ 'ਚ ਲੱਗ ਗਏ, ਆਨੰਦ ਲੈਣਾ ਸੀ। ਇੱਕ ਵਿਕਾਸ ਹੈ, ਇੱਕ ਵਿਗਾਸ ਹੈ, ਖੇੜਾ ਹੈ, ਖੁਸ਼ੀ ਹੈ, ਪਰਮ ਸੁੱਖ ਹੈ। ਅੱਛਾ, ਸੁੱਖ ਆਨੰਦ ਨਹੀਂ, ਇਹ ਮਾਇਆ 'ਚ ਵੀ ਸੁੱਖ ਆ ਸਕਦੇ ਹਨ। ਜਦੋਂ 80 ਲੱਖ ਦੀ ਗੱਡੀ 'ਚ ਬੈਠੇ ਆਨੰਦ ਆ ਗਿਆ। ਅੱਛਾ, ਕਿੰਨਾ ਚਿਰ? ਥੋੜ੍ਹਾ ਚਿਰ।
ਇਹ ਹੋਰ ਰਸ ਚਾਹੁੰਦਾ ਹੈ। ਅੱਛਾ, ਇੱਕ ਦਿਨ ਜੋ ਤੂੰ ਵੇਖਿਆ ਹੈ, ਅੱਖਾਂ ਨਾਲ ਵੇਖਿਆ ਹੈ, ਉਹ ਪੁਰਾਣਾ ਹੋ ਜਾਣਾ ਹੈ। ਪਰਮੇਸ਼ਰ ਦਾ ਜੋ ਅੱਖਾਂ ਨਾਲ ਵੇਖਦਾ ਹੈ, ਇਹ ਉਹਦੀ ਮਾਇਆ ਹੈ, ਇਹਦਾ ਅੰਤ ਹੈ। ਠੀਕ ਹੈ, ਅਮਲ ਜੇ ਤੂੰ ਲੈਣਾ ਹੈ, ਇਹ ਨਵਾਂ ਪੁਰਾਣਾ ਕਰਨਾ ਪਏਗਾ। ਅੱਛਾ, ਅਪਡੇਟ ਹੋਣਾ ਪਏਗਾ। ਤੂੰ ਦਸਤਾਰ ਬਦਲਿਆ ਕਰ, ਰਸਤਾ ਬਦਲਿਆ ਕਰ, 19 ਕਿਲੋਮੀਟਰ ਚੱਲ। ਫਿਰ ਦਾਸ ਬਾਂਹ ਖੜ੍ਹੀ ਕਰਕੇ ਕਹਿ ਸਕਦਾ ਹੈ, ਤੂੰ ਤੰਦਰੁਸਤ ਰਹੇਗਾ ਜੀ। ਆ ਚਿੰਤਾ ਕਰਕੇ ਸਾਨੂੰ ਰੋਗ ਹਨ। ਅਸੀਂ ਪਹਿਲੋਂ ਖੋਜ ਕੀਤੀ ਸਾਈਕਲ, ਮੋਟਰਸਾਈਕਲ, ਕਾਰਾਂ, ਰੇਲ ਗੱਡੀਆਂ, ਜਹਾਜ਼ਾਂ 'ਤੇ ਚੜ੍ਹਨ ਲੱਗ ਪਏ। ਆਖਰ ਸਭ ਕੁਛ ਖੱਟ ਕੇ ਫਿਰ ਸਾਈਕਲਾਂ 'ਤੇ ਆ ਗਏ, ਪੈਦਲ ਆ ਗਏ। ਅੱਛਾ, ਹੁਣ ਸਾਨੂੰ ਸਮਝ ਆ ਗਈ। ਠੀਕ ਹੈ, ਅਮੀਰ ਬੰਦਾ ਛੇਤੀ ਸਮਝੇਗਾ, ਸਭ ਕੁਛ ਲੈ ਕੇ ਕੁਛ ਵੀ ਨਹੀਂ ਮਿਲਿਆ। ਤੰਦਰੁਸਤੀ ਲੈਣੀ ਸੀ, ਖੇੜਾ ਲੈਣਾ ਸੀ, ਵਿਕਾਸ ਪਰਮਾਨੰਦ 'ਚ ਜਾਣਾ ਸੀ। ਗੁਰੂ ਕੋਲ ਹੈ, ਕਰੋੜਾਂ 'ਚ ਪਰਮਾਨੰਦ 'ਚ ਜਾਂਦਾ ਹੈ, ਉਹਦਾ ਖੇਲ ਚੱਲ ਰਿਹਾ ਹੈ। ਅਸੀਂ ਤਾਂ ਸਾਨੂੰ ਚਲਾ ਰਿਹਾ ਹੈ ਇਹ ਇੰਜਣ ਰੂਪ। ਇੰਜਣ ਕੀ ਹੈ? ਇਹ ਅਗਨੀ ਹੈ। ਇਹ ਬਾਹਰ ਸੂਰਜ ਦੀ ਹੈ। ਜਦੋਂ ਬਾਹਰ ਭੋਜਨ ਛਕਿਆ, ਅੰਦਰ ਸੂਰਜ ਆ ਜਾਣਾ ਹੈ। ਅੰਦਰ ਹੀ ਹੈ ਸਭ ਕੁਝ ਖਜ਼ਾਨੇ, ਤੂੰ ਖੋਜ ਕਰ। ਮੱਥੇ ਤੇ ਅੱਗੇ ਪੁਰਜਾ ਹੈ ਨਿੱਕਾ ਜਿਹਾ ਬਦਾਮ ਵਰਗਾ, ਇਹਦਾ ਹੁਕਮ ਚੱਲਦਾ ਹੈ। ਆਖਰੀ ਸੁਪਰੀਮ ਇਹਦਾ ਫੈਸਲਾ ਚੱਲੇਗਾ। ਤੂੰ ਧਿਆਨ 'ਚ ਜੁੜ, ਅੱਛਾ, ਫਿਰ ਸਮਝ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਪਖੰਡ ਛੱਡ ਕੇ ਆਪਣੇ ਆਪ ਦੀ ਜਾਣ ਪਛਾਣ ਕਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।